ਇੱਥੇ ਕੋਈ ਐਮਬੈਸੀ ਵਾਲਾ ਕੋਈ ਮਸਲਾ ਨਹੀਂ?
ਨਹੀਂ, ਐਮਬੈਸੀ ਵਾਲਾ ਦੇਖੋ ਜੀ, ਮਸਲਾ ਇਹ ਹੈਗਾ ਆ ਵੀ ਪਹਿਲਾਂ ਵੀ ਆਪਾਂ ਬਾਕੀ ਜਿਹੜੇ ਮੀਡੀਆ ਵਾਲੇ ਉਹਨਾਂ ਨੂੰ ਵੀ ਇਹ ਬੇਨਤੀ ਕੀਤੀ ਆ ਵੀ ਜਿਹੜਾ ਸਾਡੇ ਬਜ਼ੁਰਗ ਆ ਨਾ, ਉਹ ਸਾਡੇ ਰਹੇ ਨੇ ਪੁਰਾਤਨ, ਉਹਨਾਂ ਨੇ ਪਹਿਲਾਂ ਹੀ ਇਹ ਗੱਲ ਕਲੀਅਰ ਕਰ ਦਿੱਤੀ ਆ ਵੀ ਜਿਹੜੇ ਗੁਰੂ ਘਰ ਆ, ਸੰਸਾਰ ਭਰ ਦੇ ਵਿੱਚ ਜਿੰਨੇ ਵੀ ਗੁਰੂ ਘਰ ਨੇ, ਜਿੱਥੇ ਜਿੱਥੇ ਮਤਲਬ ਨਿਸ਼ਾਨ ਸਾਹਿਬ ਝੂਲ ਰਹੇ ਨੇ, ਉਹ ਸਿੱਖਾਂ ਦੀਆਂ ਅੰਬੈਸੀਆਂ ਨੇ। ਸੋ ਇਸੇ ਤਰ੍ਹਾਂ ਇਹ ਜਿਹੜਾ ਗੁਰੂ ਘਰ ਆ, ਇਹ ਵੀ ਇੱਕ ਸਿੱਖ ਕੌਮ ਦਾ ਪੰਥ ਦਾ ਗੁਰੂ ਘਰ ਆ। ਸੋ ਇੱਥੇ ਅਸੀਂ ਆਪਣੀ ਆਜ਼ਾਦ ਆਪਣੀ ਜਿਹੜੀ ਆ ਗੱਲ ਵੀ ਕਰ ਸਕਦੇ ਹਾਂ ਇਹਨਾਂ ਕੰਟਰੀਆਂ ਦੇ ਵਿੱਚ। ਸੋ ਜਿੱਦਾਂ ਬਾਕੀ ਦੇ ਸਾਰੇ ਇੱਥੇ ਖਾਲਿਸਤਾਨ ਦੇ ਮਤਲਬ ਨਿਸ਼ਾਨ ਵੀ ਝੂਲ ਰਹੇ ਨੇ, ਗੁਰਦੁਆਰਾ ਸਾਹਿਬ ਦੇ ਮੂਹਰੇ ਵੀ ਜਿਹੜੇ ਫਰੰਟ ਤੇ ਵੀ ਸਾਈਨ ਲੱਗੇ ਹੋਏ ਨੇ, ਇਸੇ ਤਰ੍ਹਾਂ ਇੱਕ ਇਹ ਜਿਹੜਾ ਸਾਈਨ ਹੈ ਜੀ, ਇਹ ਬਿਲਡਿੰਗ ਦੇ ਉੱਤੇ ਲਗਾਇਆ ਗਿਆ, ਜੋ ਕਿ ਗੁਰਦੁਆਰਾ ਸਾਹਿਬ ਦੇ ਅੰਦਰ ਪ੍ਰਾਪਰਟੀ ਵਿੱਚ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਹੈ।
ਉਹਨਾਂ ਨੇ ਕੋਈ ਤੁਹਾਡੇ ਨਾਲ ਇਸ ਬਾਰੇ ਕੋਈ ਗੱਲ ਸਾਂਝੀ ਕੀਤੀ ਹੋਵੇ ਵੀ ਬੈਨਰ ਨਾ ਲਾਓ, ਜਾਂ ਕੋਈ ਹੋਰ ਉਹਨਾਂ ਨੇ ਰਿਕੁਐਸਟ ਰੱਖੀ ਹੋਵੇ, ਉਹਦੇ ਬਾਰੇ ਦੱਸੋ ਜੀ।
ਉਹਨਾਂ ਵੱਲੋਂ ਇੱਕ ਲੈਟਰ ਆਇਆ ਸੀਗਾ ਜੀ ਵੀ ਮਤਲਬ ਸਾਈਨ ਜਿਹੜਾ ਉਹ ਤੁਸੀਂ ਰਿਮੂਵ ਕਰ ਦਿਓ, ਪਰ ਉਹ ਇਹੋ ਜਿਹੀ ਗੱਲਬਾਤ ਹੋਣੀ ਨਹੀਂ ਹੈਗੀ। ਜਿੱਦਾਂ ਪਹਿਲਾਂ ਬੇਨਤੀ ਕੀਤੀ ਹੈ ਵੀ ਇਹ ਗੁਰਦੁਆਰਾ ਸਾਹਿਬ ਦੀ ਪ੍ਰਾਪਰਟੀ ਆ, ਗੁਰਦੁਆਰਾ ਸਾਹਿਬ ਦੀ ਪ੍ਰਾਪਰਟੀ ਦੇ ਵਿੱਚ ਇਹ ਸਾਈਨ ਲਗਾ ਆ ਤੇ ਬਜ਼ੁਰਗ ਜਿਹੜੇ ਆ ਉਹ ਅੰਦਰ ਇੱਥੇ ਜ਼ਰੂਰ ਮਤਲਬ ਪਿਛਲੇ ਲੰਮੇ ਸਮੇਂ ਤੋਂ ਬਹਿ ਰਹੇ ਨੇ, ਉਹ ਉਹਨਾਂ ਲਈ ਸਹੂਲਤ ਵਾਸਤੇ ਇਹ ਜਿਹੜੀ ਬਿਲਡਿੰਗ ਆ ਉਹ ਬਣੀ ਹੋਈ ਆ। ਉਹ ਆਪਣਾ ਇੱਥੇ ਆ ਕੇ ਚਲੋ ਆਪਣਾ ਸੋਸ਼ਲ ਟਾਈਮ ਆਪਣਾ ਜਿਹੜਾ ਉਹ ਸਪੈਂਡ ਕਰਦੇ ਨੇ ਜਾਂ ਆਪਣੀ ਜਿਹੜੀ ਹੋਰ ਐਕਟੀਵਿਟੀਜ਼ ਨੇ ਉਹ ਕਰਦੇ ਨੇ, ਹਨਾ। ਪਰ ਇੱਦਾਂ ਤਾਂ ਹੁਣ ਗੱਲ ਇਹ ਆ ਵੀ ਕੱਲ੍ਹ ਨੂੰ ਬਜ਼ੁਰਗ ਕਹਿਣਗੇ ਜੀ ਮਤਲਬ ਆ ਖਾਲਿਸਤਾਨ ਦੇ ਝੰਡੇ ਲੱਗੇ ਆ ਸਾਰੇ ਗੁਰਦੁਆਰਾ ਸਾਹਿਬ ਦੇ ਵਿੱਚ, ਇਹ ਹਟਾ ਦਿਓ ਤੁਸੀਂ। ਸੋ ਭਾਈ ਸਾਹਿਬ, ਇੱਦਾਂ ਦੀ ਗੱਲਬਾਤ ਨਹੀਂ ਹੋਣੀ।